ਗੁਰੂ ਕਾ langar kaunke Khosa। ਅੱਜ ਲੱਗੇ ਆਂ ਜੀ ਭਾਂਡਿਆਂ ਤੇ ਸ਼ੈੱਡ ਪਾਉਣ। ਇੱਥੇ ਭਾਂਡੇ ਧੋਂਦੇ ਆ ਸਿੰਘ ਤੇ ਮੀਂਹ 'ਚ ਧੁੱਪ 'ਚ ਔਖਾ ਸੀ, ਤਾਂ ਕਰਕੇ ਅੱਜ ਇੱਥੇ ਸ਼ੈੱਡ ਪਾਉਣ ਲੱਗੇ ਆ।
ਪੱਤਾ ਲੱਗਦਾ ਜੇ ਵੈਲਡਿੰਗ
ਵੈਲਡਿੰਗ ਕੀਤੀ ਇਹਨੇ।
ਉਹ ਥੋੜਾ ਲਾ ਦੇ।
ਸੇਵਾ ਕਰਦੇ ਆ ਨੌਜਵਾਨ। ਇੱਧਰ ਤਾਇਆ ਲੱਗਿਆ ਹੋਇਆ ਸੀਮੈਂਟ ਲਾਉਣ, ਰਾਜੂ ਲੱਗਿਆ ਪਾਈਪਾਂ ਦੀ ਸੈਟਿੰਗ ਕਰਨ। ਇੱਧਰ ਭਾਈ ਬਲਜਿੰਦਰ ਸਿੰਘ ਜੀ ਵੀ ਲੱਗੇ ਹੋਏ ਆ। ਵਾਹਿਗੁਰੂ ਜੀ ਕੀ ਫਤਿਹ। ਇੱਧਰ ਸੇਵਾਦਾਰ ਝੰਡੇ ਲਾਉਣ ਚ ਲੱਗੇ ਆ। ਲੱਗ ਗਏ ਵੀ ਝੰਡੇ?
ਲੱਗ ਗਏ, ਲੱਗ ਗਏ ਪੂਰਾ, ਦੇਖ ਲਓ, ਸਾਰੇ ਲਾ ਦੇ।
ਬਸ ਠੀਕ ਆ। ਹੋਲਾ ਮਹੱਲਾ 2025, ਗੁਰੂ ਕਾ ਲੰਗਰ ਪਿੰਡ ਕਾਉਂਕੇ ਖੋਸੇ ਡੱਲੇ ਵਾਲੇ ਰਾਹ ਤੇ। ਸੰਗਤ ਬਹੁਤ ਜਾ ਰਹੀ ਅੱਜ, ਟਰਾਲੀਆਂ ਪਹਿਲਾਂ ਵੀ ਬਹੁਤ ਲੰਘ ਗਈਆਂ ਵਾ।
ਹੋਰ ਪ੍ਰਸ਼ਾਦਾ ਪਾਣੀ?
ਨਹੀਂ, ਪ੍ਰਸ਼ਾਦਾ ਪਾਣੀ ਤਾਂ ਤਿਆਰੀ ਕਰਦੇ ਆ ਜੀ।
ਤਿਆਰੀ ਕਰਨ?
ਹਾਂਜੀ। ਸੰਗਤ ਆਉਣ ਲੱਗ ਗਈ ਆ। ਲੰਗਰ ਆਪਣਾ ਚੱਲਣਾ ਇਹ ਹੈਗਾ ਜੀ 10 ਤਰੀਕ ਨੂੰ, 10 ਮਾਰਚ ਨੂੰ ਲੰਗਰ ਆਪਣਾ ਚੱਲੂਗਾ। ਸੇਵਾਦਾਰ ਲੱਗੇ ਆ ਤਿਆਰੀਆਂ ਕਰਨ। ਉਧਰ ਰੰਗ ਹੋਈ ਜਾਂਦਾ। ਇਹ ਪਈਆਂ ਪਟੜੀਆਂ ਲਿਆਂਦੀਆਂ। ਇਹ ਲੰਗਰ ਸਾਡਾ ਵੱਜਦਾ ਜੀ ਪਟੜੀਆਂ ਵਾਲਾ langar kaunke ਖੋਸੇ। ਇੱਧਰ ਚੱਲ ਰਿਹਾ ਜੀ ਰੰਗ ਰੋਗਨ ਦਾ ਕੰਮ। ਇਹ ਵੀ ਸੇਵਾਦਾਰ, ਮੁੱਖ ਸੇਵਾਦਾਰ ਆ ਸਾਡਾ ਗੁਰਦੇਵ ਸਿੰਘ। ਆ ਇੱਧਰ ਰਸੋਈ ਤਿਆਰ ਕਰਤੀ। ਇੱਥੇ ਪਿਛਲੇ ਸਾਲ ਮੱਛਰ ਦੀ ਪ੍ਰੋਬਲਮ ਆਉਂਦੀ ਸੀ, ਉਹਦਾ ਕਰਕੇ ਆ ਜਾਲੀਆਂ ਵਾਲਾ ਸਿਸਟਮ ਲਾਤਾ ਇੱਥੇ ਸਾਰਾ। ਸੇਵਾਦਾਰ ਆਪਣੇ ਆਪ ਆਪਦੀਆਂ ਡਿਊਟੀਆਂ ਸਮਝਦੇ ਹੋਏ ਲੱਗੇ ਹੋਏ ਆ।
ਆਹ ਸਾਡੇ ਫੌਜੀ ਸਾਹਿਬ ਚੁਰਾਂ ਦੀ ਤਿਆਰੀ ਕਰਨ ਲੱਗੇ ਹੋਏ ਆ। ਪ੍ਰਧਾਨ ਜੀ, ਸਤਿ ਸ੍ਰੀ ਅਕਾਲ। ਹੋਰ ਚੱਲੀ ਜਾਂਦੀਆਂ ਤਿਆਰੀਆਂ?
ਵਾਹਿਗੁਰੂ ਜੀ ਗੁਰੂ ਸਾਹਿਬ ਦੇ ਹੁਕਮ ਨਾਲ ਚੱਲਦੀਆਂ ਤਿਆਰੀਆਂ ਪੂਰੀਆਂ।
ਕੀ ਫਤਿਹ। ਬਸ ਠੀਕ ਆ ਜੀ।
ਕਲਗੀਧਰ ਪਾਤਸ਼ਾਹ ਦਾ ਕਾਰਜ ਆਪ ਹੀ ਕਰਾਈ ਜਾਂਦੇ ਆ।
ਚੜ੍ਹਦੀ ਕਲਾ ਚ ਆ ਸਿੰਘ ਸਾਰੇ।
ਚੜ੍ਹਦੀ ਕਲਾ ਚ ਖਾਲਸੇ ਸਾਰੇ।
ਹਾਂ ਜੀ। ਚੁਰਾਂ ਤਿਆਰ ਹੋਈ ਜਾਂਦੀਆਂ। ਹਾਂਜੀ ਫੌਜੀ ਸਾਹਿਬ, ਕਰੀ ਜਾਂਦੇ ਤਿਆਰੀ?
ਹਾਂ ਹਾਂ, ਬਸ।
ਠੀਕ ਆ ਜੀ।
ਪਲੇਟ ਨਾਲ ਗਲੇ ਨਾ ਸੜੇ।
ਹਾਂਜੀ ਬੂਟਾ ਜੀ।
ਠੀਕ ਆ ਜੀ, ਠੀਕ ਆ ਜੀ।
ਠੀਕ ਠਾਕ ਹੋ?
ਹਾਂ। ਲਾਲਾ ਜੀ ਦਾ
ਤਿਆਰੀ ਆ। ਆ ਭਾਈ ਅਮਰਜੀਤ ਸਿੰਘ, ਲੜਕਾ ਆ ਗਿਆ ਅਮਰਜੀਤ ਸਿੰਘ ਜੀ ਦਾ, ਸੇਵਾ ਚ ਡਟ ਗਿਆ ਸੇਵਾ ਚ ਵੀ। ਠੀਕ ਆ ਜੀ।
ਨਹੀਂ ਬੂਟੇ ਮੰਗਾ ਦਈਏ।
ਆਹ ਸ਼ੈੱਡ ਪਾਉਣ ਲੱਗੇ ਆ। ਭਾਂਡੇ ਧੋਣ ਲਈ ਇੱਥੇ ਧੁੱਪ ਪੈਂਦੀ ਸੀਗੀ, ਮੀਂਹ ਕਣੀ ਚ ਵੀ ਔਖਾ ਸੀ। ਆਹ ਸ਼ੈੱਡ ਇੱਥੇ ਭਾਂਡੇ ਧੋਣ ਵਾਸਤੇ ਪਾ ਦੇਣਾ ਵਾ।
ਵੱਡਾ
ਹਾਂਜੀ ਬਾਬਾ ਜੀ, ਅੱਜ ਹੋ ਜੂ ਪ੍ਰੋਜੈਕਟ ਪੂਰਾ?
ਬਸ ਚੱਲੀ ਜਾਂਦਾ ਬਾਬਾ ਜੀ।
ਠੀਕ ਆ ਜੀ।
ਸੰਗਤ ਦੇ ਸਿਰ ਤੇ ਜਿਹੜਾ ਕੁਛ ਹੋ ਜਾਣਾ।
ਸੰਗਤ, ਹਾਂ ਜੀ।
ਜੇ ਤੁਸੀਂ ਸਾਥ ਦੇਵੋਗੇ ਤਾਂ ਫਿਰ ਸਾਰਿਆਂ ਦਾ ਹੀ।
ਨਹੀਂ, ਸੰਗਤ ਦਾ ਸਾਥ ਪੂਰਾ ਵਾ। ਦਿਆ ਸਿੰਘ ਜੀ ਐਂਡ ਪੀਤਾ ਇੱਧਰ ਜ਼ੋਰ ਲਾਉਣ ਲੱਗਿਆ ਹੋਇਆ।
ਉਹ ਲਿਆ ਮੈਂ ਵੱਡਾ ਫੜਾ, ਉਹਨੇ ਕੀ ਕਰਨਾ?
ਸਾਰਿਆਂ ਨੇ ਰਲ ਕੇ ਕਰਕੇ ਬਣਾ ਦੀਆਂ ਇੱਕ ਚੰਗਾ। ਉਹ ਵੀ 3 ਫੁੱਟ ਆ, ਬਾਕੀ ਸਾਰੇ 2.5 2.5 ਫੁੱਟ ਆਪਣੇ।
ਇੱਥੇ ਹੋਰ ਹੈਗੇ ਬੰਦੇ, ਉਹ ਵੈਲਡਿੰਗ ਕਰਦੇ।
ਆਹ ਤੇ ਰਾਜੂ ਖੜਾ।
ਉਹ ਪੈਪ ਵਿਚਾਰਾ ਉਹਨਾਂ ਨੇ ਉਹਦੇ ਚ ਦੇਣਾ।
ਉਹਦੇ ਜਾ।
ਚੱਕ ਇੱਥੇ ਲਿਆ,
ਉਹ ਤੇ ਰਾਜੂ ਹੈ ਤਾਂ ਹੈਗਾ, ਮੇਰੇ ਲੀੜੇ ਬਣਾਏਗਾ ਹੁਣ। ਮੋਰੀਆਂ ਨਿਕਲ ਜਾਣਗੀਆਂ। ਉਹ ਐਡੀ ਡਾ।
ਉਹ ਬੱਸ ਕਰ।
ਆ ਜਾ, ਕਿੱਧਰ ਗਿਆ?
ਪੱਤੇ।
ਆ ਲਿਆ, ਚੱਕ ਲੈ, ਕੀ ਲਿਆਉਣਾ, ਲਿਆ, ਲਿਆ, ਲਿਆ।
ਆਹੀ ਲਾ ਦਨੇ।
ਉਹ ਨਹੀਂ, ਉਹ ਖਰਾਬ। ਫੇਰ ਕਹੂਗੇ ਇੱਟਾਂ ਸੁੱਟ ਦੋ ਵਿੱਚ।
ਅੱਗੇ ਮਿਣਿਆ ਤਾਂ ਸੀਗਾ ਕਿ 40।
ਹੈਲੋ ਗਾਇਸ। ਗਾਇਸ।
ਲਿਆ ਮੀਟਰ ਕਿੱਥੇ ਆਪਣਾ?
ਗਾਇਸ, ਇੱਥੇ ਪਿਆ, ਤੈਨੂੰ ਬੋਲੀ ਚੱਲੋ, ਮੈਂ ਆਹੀ ਪਾ ਦੇਣਾ।
ਆਹ ਤੇ ਮਗਰ ਰੱਖ। ਹੈਲੋ ਗਾਇਸ, ਇਹ ਸਾਡਾ ਬਾਬਾ ਸਿੰਘ।
ਆਹ ਦੇਖੋ ਜੀ, ਅੱਜ ਸਾਡੇ ਸੇਵਾਦਾਰ ਲਾਉਣ ਲੱਗੇ ਆ, ਸ਼ੈੱਡ ਪਾਉਣ ਲੱਗੇ ਆ ਜੀ। ਦੇਖੋ।
ਦੇਖੋ ਜੀ। ਬੋਲੇ ਸੋ ਨਿਹਾਲ। ਦੇਖੋ, ਸੇਵਾਦਾਰ ਪੂਰੇ ਡਟ ਕੇ ਲੱਗੇ ਹੋਏ ਆ ਜੀ। ਦੇਖੋ,
ਇੱਧਰ ਨੂੰ ਤੋਰ।
ਆ ਦੇਖੋ, ਸ਼ੈੱਡ ਪਾਉਣ ਲੱਗਿਆ।
ਬਾਬਾ ਪਤਾ ਨਹੀਂ ਕੀ ਕਰੀ।
ਆ ਦੇਖੋ ਜੀ।
ਆ ਦੇ ਇੱਥੇ ਚੜ੍ਹਨਾ, ਇੱਥੇ ਤੁਸੀਂ ਆ ਜਾਣਾ, ਉਹਦੀ ਬੈਂਚ ਤੇ ਆ ਜਾਣਾ ਤੁਸੀਂ।
ਚਲੋ ਦੇਖੋ, ਪੂਰਾ ਜ਼ੋਰ ਲਾ ਰਹੇ ਆ ਸੇਵਾਦਾਰ, ਪੂਰੀ ਡਟ ਕੇ ਸੇਵਾ ਕਰ ਰਹੇ ਆ। ਦੇਖੋ, ਪਿੰਡ ਕਾਉਂਕੇ ਖੋਸਾ ਦੇ ਸੇਵਾਦਾਰ।
ਉਹ ਬੈਂਚ ਆ ਵੀ ਤੁਹਾਡਾ ਮਿਸਤਰੀ।
ਦੇਖੋ ਜੀ।
ਪੈਪ ਸੈੱਟ ਕਰ ਲਾਂਗੇ।
ਉਹ ਲੱਗਦਾ ਬੈਂਚ। ਹੋਰ ਇੱਧਰ ਲਿਆਓ ਫੇਰ।
ਹੁਣ ਬੰਦ ਲੈ ਇੱਥੋਂ ਆਏ। ਉਧਰੋਂ ਚੱਕ ਕੇ ਬੰਦ ਦੇ, ਬੰਦ ਦੇ। ਟਾਂਕਾ ਲਾ ਦੇ ਇੱਕ, ਪੱਟ ਲਾਂਗੇ ਬਾਅਦ ਚ ਟਾਂਕਾ ਅੰਦਰਲੇ ਪਾਸੇ ਲਾ ਇੱਧਰ।
ਇੱਕ ਇਹਦੇ ਕੋਲ
ਇਹਦਾ ਜਦੋਂ ਇੱਧਰ ਚੱਕਾ ਟਾਂਕਾ ਪੱਟਿਆ ਜਾਣਾ। ਓਏ ਇੱਕ ਨਹੀਂ ਆ ਸਕਦਾ ਤੂੰ।
ਇਹਨੂੰ
ਟਾਂਕਾ ਲਾ ਦੇ, ਤੋੜ ਲਾਂਗੇ ਟਾਂਕਾ।
ਜਾਂ ਬੰਦੇ ਖੜਾਉਣੇ ਪੈਣਗੇ ਦੋ।
ਟਾਂਕਾ ਤੋੜ ਲਾਂਗੇ।
ਰਾਜੂ, ਲਾ ਟਾਂਕਾ ਇਹਦਾ ਤੋੜ ਲਾਂਗੇ ਯਾਰ।
ਚਲੋ ਦੇਖੋ, ਚੱਕ ਤਾ ਸੇਵਾਦਾਰਾਂ ਨੇ, ਜੋਸ਼ ਪੂਰਾ ਸੇਵਾਦਾਰਾਂ 'ਚ। ਹਾਂਜੀ, ਦੇਖੋ, ਪੂਰੀ ਤਿਆਰੀ ਜੋਰਾਂ ਸ਼ੋਰਾਂ ਤੇ ਚੱਲ ਰਹੀ ਆ। ਦੇਖੋ ਜੀ।
ਉੱਥੇ ਜਾਓ ਬਸ ਵਿਚਾਲੇ ਦੇ। ਗੁੱਡ, ਗੁੱਡ, ਗੁੱਡ।
ਛੋਟੇ ਰਹਿ ਗਏ, ਚੱਕ ਚੱਕ।
ਛੋਟਾ ਰਹਿ ਗਿਆ। ਕੋਈ ਨਹੀਂ, ਬਸ ਬੰਦ ਕਰ। ਮੇਰੇ ਹੱਥ ਗਏ ਉੱਤੋਂ। ਰਾਜੂ, ਪਾਈਪ ਖਿੱਚ, ਰਾਜੂ ਆ ਦੇ ਪਾਈਪ ਖਿੱਚ।
ਉਹ ਰੁਕ ਜੋ, ਉਹ ਰੁਕ ਜੋ, ਉਹ ਰੁਕ ਜੋ।
ਓ ਜਾਣ ਦੇ ਯਾਰ, ਪੈਪ ਤੇ ਰੱਖ ਲਾ। ਓਏ ਵਿੰਗਾ ਹੋਇਆ ਨਾ ਇਧਰੋਂ ਪੈਪ।
ਬਸ, ਬਸ, ਆ ਗਏ।
ਓਏ ਆ ਪੈਪ ਲਾ
ਥੱਲੇ ਬਾਪੇ।
ਪੈਪ ਨੂੰ ਤਾਂ ਕਲਾ ਦਾ ਬੂਟਾ ਥੱਲੇ ਵਾਲੇ ਨੂੰ। ਓਏ ਇਧਰੋਂ।
ਦੇਖੋ, ਪੂਰਾ ਜ਼ੋਰ ਲੱਗਿਆ ਪਿਆ ਸੇਵਾਦਾਰਾਂ ਦਾ, ਤਨੋਂ ਮਨੋਂ ਸੇਵਾ ਕਰਦੇ ਆ। ਉਧਰ ਸਾਡੇ ਬੂਟਾ ਚਾਚਾ ਜੀ, Tajinder ਚਾਚਾ ਜੀ। ਸਾਰੇ ਦੇਖੋ, ਉਧਰ ਝੰਡੇ ਲਾਏ ਪਏ ਆ, ਝੰਡੇ ਲਾਉਣ ਲੱਗੇ ਆ ਬਸ। ਦੇਖੋ, ਇੱਥੇ ਭਾਂਡੇ ਧੋਂਦੇ ਹੁੰਦੇ ਆ, ਜਾਣੀ ਕਿ ਭਾਂਡੇ ਧੋਣ ਉੱਤੇ ਛਾਂ ਵਾਸਤੇ ਸ਼ੈੱਡ ਪਾਇਆ ਹੈ।
ਆ ਜਾ, ਆ ਜਾ ਤੂੰ ਲੰਮਾ। ਕੀ ਕਰਦੇ ਆ ਤੁਸੀਂ? ਤੇ ਕਰ ਲਾ, ਚੱਕ ਲੋ ਹੱਥੀਂ। ਸਾਡਾ ਤਾਂ ਪਹੁੰਚਦਾ ਨੀ, ਤੁਹਾਡਾ ਨਹੀਂ ਪਹੁੰਚਦਾ।
ਕੱਦ ਤੇਰਾ ਲੰਮਾ।
ਓਏ
ਓਏ ਓਏ, ਛੱਡ ਕੇ ਭੱਜ ਗਿਆ ਤੂੰ।
ਵਿਚਾਲੇ ਕਰ ਟਿੱਕੀ, ਵਿਚਾਲੇ ਕਰ।
ਉਹਨਾਂ ਨੇ ਉਹ ਪੈਪ ਵੀ ਵਾਧੂ ਆ।
ਸਹੀ ਆ, ਸਹੀ ਆ,
ਮੈਸਤਰੀ, ਉਹਦਾ ਟਿੱਕੀ ਲਾ।
ਸਹੀ ਆ, ਸਹੀ ਆ। ਲਾ ਦੀ, ਲਾ ਦੀ, ਲੱਗ ਗਈ, ਲੱਗ ਗਈ। ਸਹੀ ਆ, ਸਹੀ ਆ।
ਮਾਰ ਦਿੱਤਾ ਮਿਸਤਰੀ।
ਉਹ ਉਧਰ ਚਾਚਾ ਜੀ ਉੱਤੇ ਬੈਠੇ ਆ। ਬਾਬਾ ਚਾਚਾ, ਇੱਧਰ ਦਿਖਾਓ ਮਾੜਾ। ਇਹਨਾਂ ਦਾ ਸਭ ਤੋਂ ਵੱਧ ਯੋਗਦਾਨ ਆ, ਜ਼ੋਰ।